ਨਮਸਕਾਰ, Prime News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਇੱਕ ਖਾਸ ਮੁਲਾਕਾਤ 'ਚ ਤੁਹਾਨੂੰ ਰੂਬਰੂ ਕਰਾ ਰਹੇ ਹਾਂ ਕਾਂਗਰਸ ਦੇ ਸੀਨੀਅਰ ਲੀਡਰ ਮਨਜੀਤ ਹੰਸਪਾਲ ਨਾਲ। ਔਰ ਸ਼ਹਿਰ ਦਾ ਵਿਕਾਸ ਬਦ ਤੋਂ ਬਦਤਰ ਹੁੰਦਾ ਜਾ ਰਿਹਾ ਹੈ ਔਰ ਲੋਕ ਜਿਹੜੇ ਨੇ ਉਹ ਸਾਰੀਆਂ ਹੀ ਪਾਰਟੀਆਂ ਦੇ ਨੇਤਾਵਾਂ ਤੋਂ ਦੁਖੀ ਨੇ ਔਰ ਇੱਕ ਮਸੀਹਾ, ਉਹ ਮਸੀਹਾ ਰਾਜਨੀਤਿਕ ਮਸੀਹਾ ਦੀ ਉਡੀਕ 'ਚ ਨੇ ਜਿਹੜਾ ਸ਼ਹਿਰ ਦੀ ਬਦ ਤੋਂ ਬਦਤਰ ਹਾਲਾਤ 'ਚੋਂ ਸ਼ਹਿਰ ਨੂੰ ਕੱਢ ਕੇ ਉਦੋਂ ਵਿਕਾਸ ਦੇ ਰਾਹਾਂ 'ਤੇ ਲੈ ਕੇ ਜਾਏਗਾ। ਮਨਜੀਤ ਜੀ, ਕੀ ਕਾਰਨ ਹੈ ਕਿ ਬਟਾਲੇ ਦਾ ਵਿਕਾਸ ਜਿਹੜਾ ਗੰਦੀ ਰਾਜਨੀਤੀ ਦੀ ਭੇਂਟ ਚੜ੍ਹ ਗਿਆ? ਕੀ ਕਾਰਨ ਹੈ?
ਇਹਦੇ ਵਿੱਚ ਜਿਹੜਾ ਮੈਂ ਨਿੱਜੀ ਤੌਰ 'ਤੇ ਜਿਹੜਾ ਮਹਿਸੂਸ ਕਰਦਾ ਜਿਹੜਾ ਕਾਰਨ, ਉਹ ਇਹ ਹੈ ਕਿ ਪਿਛਲੀ ਜਿਹੜੀ 10 ਸਾਲ ਬੀਜੇਪੀ ਔਰ ਅਕਾਲੀ ਦਲ ਦੀ ਸਰਕਾਰ ਬੀਤੀ ਹੈ, ਉਹਨੂੰ ਵੀ ਅਸੀਂ ਵੇਖਿਆ ਔਰ ਉਪਰੰਤ ਸਾਡੇ ਭਾਵੇਂ ਸਾਡੀ ਕਾਂਗਰਸ ਪਾਰਟੀ ਦਾ ਲੀਡਰ ਹੋਵੇ, ਭਾਵੇਂ ਬੀਜੇਪੀ ਦਾ ਕੋਈ ਲੀਡਰ ਹੋਵੇ, ਸਾਡੇ ਸ਼ਹਿਰ ਦੇ ਜਿਹੜੇ ਸਿਆਸੀ ਲੀਡਰ ਆ ਉਹਨਾਂ ਨੇ ਕੁਝ ਗਲਤ ਫੈਸਲੇ ਆਪਣੇ ਨਿੱਜੀ ਲਾਲਚ ਵਸ ਕੀਤੇ। ਉਹ ਜਿਹੜੇ ਫੈਸਲੇ ਆ ਉਹਨਾਂ ਦੇ ਕਾਰਨ ਅੱਜ ਸਾਡਾ ਸ਼ਹਿਰ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਦੇ ਵਿੱਚ ਗਿਆ। ਅੱਜ ਇੱਥੇ ਸਭ ਤੋਂ ਵੱਡਾ ਜਿਹੜਾ ਕਾਰਨ ਮੈਂ ਜਿਹੜਾ ਸਮਝਦਾ ਕਿ ਸਾਡੇ ਸ਼ਹਿਰ ਦੇ ਵਿੱਚ ਜਿੱਥੇ ਪੋਲੀਟੀਕਲ ਸਟਰਕਚਰ ਜਿਹੜਾ ਸਾਰਾ ਹੀ ਖਰਾਬ ਹੈ, ਉਹ ਇਸ ਕਰਕੇ ਖਰਾਬ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਜਦੋਂ ਬੀਜੇਪੀ ਦੀ ਗੌਰਮੈਂਟ ਤੇ ਅਕਾਲੀ ਦਲ ਦੀ ਸਾਂਝੀ ਗੌਰਮੈਂਟ ਸੀ, ਉਹਦੇ ਦਰਮਿਆਨ 2015 ਦੇ ਵਿੱਚ ਸਾਡੀ ਜਿਹੜੀ ਇਹ ਕਮੇਟੀ, ਮਿਊਨਿਸਪਲ ਕਮੇਟੀ ਜਿਹੜੀ ਫਾਰਮ ਹੋਈ ਔਰ ਬੜਾ ਹੀ ਬੇਢੰਗੇ ਤਰੀਕੇ ਦੇ ਨਾਲ ਸਾਡੇ ਸ਼ਹਿਰ ਦੇ ਜਿਨ੍ਹਾਂ ਨੇ ਲੋਕਾਂ ਨੇ ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ, ਉਹਨਾਂ ਲੋਕਾਂ ਨੇ ਇਹ ਸਟੇਟਮੈਂਟ ਦਿੱਤੀ ਕਿ ਸ਼ਹਿਰ ਦੀ ਪੂਰੀ ਆਬਾਦੀ ਦੀ, ਪੂਰੇ ਸ਼ਹਿਰ ਦੀ ਔਰ ਇਸ ਏਰੀਏ ਦੀ ਤਰੱਕੀ ਵਾਸਤੇ ਅਸੀਂ ਇੱਕ ਐਸਾ ਪੋਲੀਟੀਕਲ ਫੈਸਲਾ ਲੈ ਰਹੇ ਹਾਂ ਕਿ ਜਿਹਦੇ ਅਧੀਨ ਕਾਂਗਰਸ ਪਾਰਟੀ ਦੇ ਕੌਂਸਲਰ ਜਿਹੜੇ ਆਜ਼ਾਦ ਰੂਪ ਦੇ ਵਿੱਚ ਜਿੱਤੇ ਸਨ, ਉਹਨਾਂ ਨੂੰ ਔਰ ਉਹਨਾਂ ਦੇ ਲੀਡਰਾਂ ਨੇ ਸਾਡਾ ਜਿਹੜਾ ਇੱਥੋਂ ਕਾਂਗਰਸ ਦੇ ਜਿਹੜੇ ਨੁਮਾਇੰਦੇ ਨੇ ਅਸ਼ਵਨੀ ਸੇਖੜੀ ਜੀ, ਉਹਨਾਂ ਨੇ ਔਰ ਬੀਜੇਪੀ ਨੇ ਰਲ ਕੇ ਇੱਕ ਬੜਾ ਹੀ ਮਾਰੂ ਫੈਸਲਾ, ਮੇਰੀ ਨਜ਼ਰ ਦੇ ਵਿੱਚ ਨਿੱਜੀ ਤੌਰ ਤੇ ਮੇਰਾ ਇਹ ਖਿਆਲ ਹੈ ਕਿ ਬੜਾ ਮਾਰੂ ਫੈਸਲਾ ਸ਼ਹਿਰ ਵਾਸਤੇ ਲਿਆ ਕਿ ਬੀਜੇਪੀ ਦੇ ਨਰੇਸ਼ ਮਹਾਜਨ ਦੀ ਪ੍ਰਧਾਨਗੀ ਕਾਇਮ ਕੀਤੀ ਗਈ ਔਰ ਉਹਨੂੰ ਕਾਇਮ ਕਰਨ ਦੇ ਵਿੱਚ ਹਾਲਾਂਕਿ ਸਰਕਾਰ ਉਦੋਂ ਅਕਾਲੀ ਦਲ ਔਰ ਬੀਜੇਪੀ ਦੀ ਸੀ, ਅਕਾਲੀ ਦਲ ਔਰ ਬੀਜੇਪੀ ਕੋਲ ਪੂਰੀ ਤਾਕਤ ਵੀ ਸੀ ਕਮੇਟੀ ਫਾਰਮ ਕਰਨ ਦੀ, ਪੂਰੇ ਮੈਂਬਰ ਵੀ ਸਨ ਅਕਾਲੀ ਦਲ ਕੋਲ ਵੀ ਔਰ ਬੀਜੇਪੀ ਕੋਲ, ਪਰ ਮੈਂ ਨਿੱਜੀ ਤੌਰ ਤੇ ਇਹ ਮਹਿਸੂਸ ਕਰਦਾ ਕਿ ਨਿੱਜੀ ਲਾਲਚਾਂ ਕਰਕੇ ਸਾਡੇ ਸ਼ਹਿਰ ਦੇ ਦੋ ਲੀਡਰਾਂ ਨੇ ਆਪਸ ਦੇ ਵਿੱਚ ਭਾਈਵਾਲੀ ਐਸੀ ਪਾਈ ਜਿਸ ਨੂੰ ਇਹ ਨਾਂ ਦਿੱਤਾ ਗਿਆ ਆਪਣੇ ਨਿੱਜੀ ਨੰਬਰ ਬਣਾਉਣ ਵਾਸਤੇ ਕਿ ਇਹ ਸ਼ਹਿਰ ਦੀ ਤਰੱਕੀ ਵਾਸਤੇ ਅਸੀਂ ਇਹ ਫੈਸਲਾ ਕੀਤਾ ਕਿ ਇੱਥੇ ਕਮੇਟੀ ਬਣਾਈ ਹੈ। ਔਰ ਕਾਂਗਰਸ ਦੇ ਲੀਡਰ ਜਿਹੜੇ ਬੜੇ ਵੱਡੇ ਲੈਵਲ ਤੇ ਕਾਂਗਰਸ ਪਾਰਟੀ ਦੇ ਵਿੱਚ ਅਹੁਦੇਦਾਰੀ ਰੱਖਦੇ ਸਨ, Ashwani Sekhri ji, secretary All India Congress Committee, ਉਹਨਾਂ ਨੇ ਇਹ ਗਲਤੀ ਕੀਤੀ ਔਰ ਬੀਜੇਪੀ ਦੀ ਕਮੇਟੀ ਹੋਂਦ ਵਿੱਚ ਲਿਆਉਣ ਤੋਂ ਬਾਅਦ ਅੱਜ ਲੋਕਾਂ ਦੇ ਸਾਹਮਣੇ ਹੈ ਕਿ ਵੱਖ-ਵੱਖ ਉਹਨਾਂ ਹੀ ਆਗੂਆਂ ਵੱਲੋਂ, ਜਿਨ੍ਹਾਂ ਲੋਕਾਂ ਨੇ, ਜਿਹੜੇ ਕਾਉਂਸਲਰਾਂ ਨੇ ਵੋਟਾਂ ਪਾਈਆਂ ਸੀ ਬੀਜੇਪੀ ਦੇ ਪ੍ਰਧਾਨ ਨੂੰ, ਉਹਨਾਂ ਵੱਲੋਂ ਹੀ ਅੱਜ ਕੰਪਲੇਂਟਾਂ ਕੀਤੀਆਂ ਜਾ ਰਹੀਆਂ ਕਮੇਟੀ ਦੇ ਵਿੱਚ, ਕਮੇਟੀ ਦੇ ਪ੍ਰੈਜ਼ੀਡੈਂਟ ਦੀਆਂ ਔਰ ਬਾਕੀ ਅਫਸਰਾਂ ਦੀਆਂ ਕਿ ਇੱਥੇ ਬਹੁਤ ਵੱਡੇ ਲੈਵਲ ਤੇ ਕਰਪਸ਼ਨ ਹੋਈ ਹੈ। ਔਰ ਕਰਪਸ਼ਨ ਹੋਈ ਵੀ ਲੱਗਦੀ ਹੈ, ਕਿਉਂਕਿ ਮੇਰੇ ਕੋਲ ਜਿਹੜੇ ਕਾਂਗਰਸੀ ਹੋਣ ਦੇ ਨਾਤੇ, ਕਿਉਂਕਿ ਮੈਂ ਇਹ ਮੁੱਦਾ ਆਪਣੀ ਪਾਰਟੀ ਦੇ ਫੋਰਮ ਦੇ ਉੱਤੇ ਬੜੇ ਜ਼ੋਰਦਾਰ ਢੰਗ ਨਾਲ ਉਠਾਉਂਦਾ ਰਿਹਾ। 23 ਅਪ੍ਰੈਲ 2016 ਨੂੰ ਰਾਹੁਲ ਗਾਂਧੀ ਜੀ ਸਾਹਮਣੇ ਜੀਰਕਪੁਰ ਰੱਖਿਆ, ਕਈ ਵਾਰੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਸਾਹਮਣੇ ਰੱਖਿਆ ਕਿ ਇਹ ਗਲਤ ਫੈਸਲਾ ਹੈ, ਇਹਦੇ ਨਾਲ ਸਾਡੇ ਸ਼ਹਿਰ ਦਾ ਔਰ ਸਾਡੀ ਪਾਰਟੀ ਦਾ ਨੁਕਸਾਨ ਹੋਊਗਾ। ਔਰ ਇਹ ਨੁਕਸਾਨ ਦਾ ਕੋਈ ਵੀ ਫਿਕਰ ਨਾ ਕਰਦੇ ਹੋਏ ਸਾਡੇ ਲੀਡਰਾਂ ਨੇ ਇਹ ਅੰਨ੍ਹਾ ਫੈਸਲਾ ਲਿਆ, ਜਿਹਦੇ ਕਾਰਨ ਕਰੋੜਾਂ ਰੁਪਏ, ਜਿੱਥੋਂ ਤੱਕ ਮੇਰੇ ਕੋਲ ਜਿਹੜਾ ਫਿਗਰ ਹੈ ਕਿ ਇਸ 4 4.5 ਸਾਲ ਦੀ ਟਰਮ ਦੇ ਵਿੱਚ ਲਗਭਗ ਕਮੇਟੀ ਕੋਲ ਆਪਣੀ ਪਰਸਨਲ ਇਨਕਮ ਔਰ ਫੰਡਸ ਦੇ ਰੂਪ ਦੇ ਵਿੱਚ 40 ਕਰੋੜ ਦੇ ਕਰੀਬ ਰੁਪਈਆ ਇਹ ਕਮੇਟੀ ਵੱਲੋਂ ਵਰਤਿਆ ਗਿਆ। ਪਰ ਅੱਜ ਉਸ ਰੁਪਈਏ ਦਾ ਨਾ ਤੇ ਕਿਤੇ ਰੋਡਾਂ ਤੇ ਦਿਖ ਰਿਹਾ ਲੱਗਾ, ਨਾ ਕਿਸੇ ਗਲੀਆਂ ਦੇ ਵਿੱਚ ਕੋਈ ਡਿਵੈਲਪਮੈਂਟ ਔਰ ਲੋਕ ਤਰਾਹੀ ਤਰਾਹੀ ਕਰ ਰਹੇ, ਨਾ ਕਿਸੇ ਸੀਵਰੇਜ ਤੇ ਲੱਗਾ। ਮੈਂ ਆਪਣੇ ਸ਼ਹਿਰ ਦੇ ਇਹਨਾਂ ਦੋ ਪਾਰਟੀਆਂ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਇੱਕ ਵਰਕਰ ਦੇ ਨਾਤੇ ਕਿ ਉਹ ਪੈਸਾ ਦੱਸੋ ਗਿਆ ਕਿੱਥੇ, ਕਿਉਂਕਿ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਜਿਹੜੀਆਂ ਉਹ ਤਾਂ ਹੀ ਬਚਦੀਆਂ ਅਗਰ ਉਹਨਾਂ ਨੂੰ ਅਸੀਂ ਬੇਸਿਕ ਸਹੂਲਤਾਂ ਸਾਡੇ ਲੀਡਰ ਦੇਣ। ਉਹ ਸਹੂਲਤਾਂ ਸਾਡੇ ਕੋਲ ਸਾਨੂੰ ਦੇਣ ਦੀ ਬਜਾਏ ਮੈਨੂੰ ਲੱਗਦਾ ਹੈ ਕਿ ਲੀਡਰਾਂ ਨੇ ਉਹ ਸਹੂਲਤਾਂ ਆਪਸ ਵਿੱਚ ਹੀ ਵੰਡ ਲਈਆਂ ਆਪਣੇ ਬੱਚਿਆਂ ਵਾਸਤੇ, ਜਿਹੜੀ ਕਿ ਬੜੀ ਸਾਡੇ ਸ਼ਹਿਰ ਵਾਸਤੇ ਮਾੜੀ ਗੱਲ ਹੈ। ਔਰ ਮੈਂ ਇਹੋ ਹੀ ਇਹ ਵੱਡਾ ਕਾਰਨ ਸਮਝਦਾ ਕਿ ਸਾਡੇ ਸ਼ਹਿਰ ਦੇ ਵਿੱਚ ਬੇੜਾ ਗਰਕ ਕਰਨ ਦੇ ਵਿੱਚ ਕੋਈ ਸਟਰਕਚਰ ਨਾ ਹੋਣ ਦਾ ਕਾਰਨ ਇਹ ਦੋ ਬੀਜੇਪੀ ਔਰ ਕਾਂਗਰਸ ਦੇ ਲੀਡਰਾਂ ਦਾ ਨਿੱਜੀ ਤੌਰ ਤੇ ਕਸੂਰ ਹੈ।
ਮਨਜੀਤ ਜੀ, ਜਿਨ੍ਹਾਂ ਦੇ ਤੁਸੀਂ ਗੱਲ ਕਰ ਰਹੇ ਹੋ, ਅਸ਼ਵਨੀ ਸੇਖੜੀ, ਜਿਹੜੇ ਕਾਂਗਰਸ ਦੇ ਸੀਨੀਅਰ ਲੀਡਰ ਵੀ ਨੇ ਔਰ ਵਿਧਾਇਕ ਵੀ ਰਹਿ ਚੁੱਕੇ ਨੇ, ਉਹ ਤਾਂ ਆਪ ਈਓ ਦੇ ਖਿਲਾਫ ਪ੍ਰਦਰਸ਼ਨ ਕਰਨ ਲਈ ਪਹੁੰਚੇ ਸੀ ਔਰ ਪ੍ਰਧਾਨ ਦੇ ਖਿਲਾਫ ਜਿਹੜਾ ਧਰਨਾ ਪ੍ਰਦਰਸ਼ਨ ਲਗਾਇਆ ਸੀ। ਇਸ ਦੌਰਾਨ ਇੱਕ ਵੀਡੀਓ ਵੀ ਵਾਇਰਲ ਹੋਈ, ਭੱਦੀ ਸ਼ਬਦਾਵਲੀ ਦਾ ਜਿਹੜਾ ਇਸਤੇਮਾਲ ਕਰਦੇ ਦਿਖਾਈ ਦੇ ਰਹੇ ਨੇ।
ਦੇਖੋ, ਇਹ ਪਹਿਲੀ ਤੇ ਗੱਲ ਮੈਂ ਇਸ ਭਾਸ਼ਾ ਨੂੰ ਇੱਕ ਇੰਨੇ ਪੁਰਾਣੇ ਲੀਡਰ ਵਾਸਤੇ ਇਹ ਚੰਗੀ ਨਹੀਂ ਸਮਝਦਾ ਕਿ ਇੱਕ ਗਜ਼ਟਡ ਆਫੀਸਰ ਹੈ ਜਿਹਦੀ ਡਿਊਟੀ ਸਰਕਾਰ ਵੱਲੋਂ ਲਾਈ ਗਈ ਹੈ, ਅਗਰ ਉਹ ਕੋਈ ਗਲਤੀ ਕਰਦਾ ਤਾਂ ਤੁਸੀਂ ਉਹਨੂੰ ਪੁਆਇੰਟ ਆਊਟ ਉਸ ਤਰ੍ਹਾਂ ਕਰ ਸਕਦੇ ਹੋ। ਪਰ ਮੈਨੂੰ ਲੱਗਦਾ ਹੈ ਕਿ ਮੈਂ ਜੋ ਵੇਖ ਰਿਹਾ ਕੱਲ੍ਹ ਪਰਸੋਂ ਦਾ, ਇਹ ਵੀ ਕਿ ਅਗਰ ਉਹਨੇ ਕੋਈ ਕਾਰਵਾਈ ਕੀਤੀ ਆ, ਆਪਣੇ ਹੋ ਸਕਦਾ ਅਫਸਰਾਂ ਦੇ ਹੁਕਮ ਅਧੀਨ ਕੀਤੀ ਹੋਵੇ, ਉਹ ਜਵਾਬ ਉਹ ਈਓ ਸਾਹਿਬ ਦੇ ਸਕਦੇ ਆ। ਪਰ ਮੈਂ ਦੋ ਸਟੇਟਮੈਂਟਾਂ ਜੋ ਵੇਖੀਆਂ ਬੀਜੇਪੀ ਔਰ ਕਾਂਗਰਸ ਦੇ ਇਹਨਾਂ ਲੀਡਰਾਂ ਦੀਆਂ, ਜਿਨ੍ਹਾਂ ਦੇ ਮੈਂ ਪਹਿਲਾਂ ਨਾਂ ਲਏ, ਹੁਣ ਉਹਨਾਂ ਨੂੰ ਗਾਲਾਂ ਕੱਢਣ ਦਾ ਕੀ ਫਾਇਦਾ? ਈਓ ਤੇ ਅੱਜ 6 ਮਹੀਨੇ ਪਹਿਲਾਂ ਆਇਆ। ਇਹ ਜਿਹੜਾ ਸਿਰਫ ਆਪਣੇ ਜਿਹੜੇ ਪਿਛਲੇ ਕੀਤੇ ਹੋਏ ਪਾਪ ਹੈ ਉਹਨਾਂ ਤੇ ਪਰਦਾ ਪਾਉਣ ਵਾਸਤੇ ਇਹਨਾਂ ਦਾ ਇੱਕ ਏਜੰਡਾ ਬਣ ਗਿਆ, ਬੀਜੇਪੀ ਦੇ ਲੀਡਰਾਂ ਦਾ ਵੀ ਔਰ ਕਾਂਗਰਸ ਦੇ ਲੀਡਰਾਂ ਦਾ ਵੀ, ਜਿਹੜੇ ਆਪਣੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਅੱਜ ਅਸ਼ਵਨੀ ਸੇਖੜੀ ਨੂੰ ਇਹੋ ਜਿਹੇ ਲਫ਼ਜ਼ ਬੋਲਣੇ ਪੈ ਰਹੇ ਇੱਕ ਅਫਸਰ ਨੂੰ। ਇਹ ਪਿਛਲੇ 4.5 ਸਾਲ ਦੀ ਗੱਲ ਕਿਉਂ ਨਹੀਂ ਕਰਦੇ? ਈਓ ਦੇ 6 ਮਹੀਨਿਆਂ ਦੀ ਗੱਲ ਤੇ ਅੱਜ ਕਰ ਰਹੇ ਆ ਕਿ ਈਓ ਨੇ ਆ ਕੇ ਸਾਰੀਆਂ ਸੜਕਾਂ ਜਾਂ ਸੀਵਰੇਜ ਤੋੜਤੇ। ਈਓ ਅਗਰ ਕੋਈ ਗਲਤੀ ਕਰੇਗਾ, ਉਹਦੀ ਵੀ ਉਹਨੂੰ ਅਸੀਂ ਕਹਿੰਦੇ ਆ ਉਹਨੂੰ ਸਜ਼ਾ ਹੋਵੇ, ਪਰ ਜੇ ਉਹ ਕੋਈ ਗਲਤੀ ਕਰਦਾ ਨਹੀਂ ਔਰ ਉਹਨੂੰ ਗਾਲ ਮੰਦਾ ਕੀ, ਇਹਨਾਂ ਦਾ ਦੋਵਾਂ ਦਾ ਅਸਲ 'ਚ ਏਜੰਡਾ ਇਹ ਆ ਕਿ ਕਿਸੇ ਵੀ ਤਰ੍ਹਾਂ ਇਹ ਈਓ, ਕਿਉਂਕਿ ਉਹ ਸਿੱਧੇ ਰੂਪ ਦੇ ਵਿੱਚ ਸਰਕਾਰ ਵਾਸਤੇ ਕੰਮ ਕਰ ਰਿਹਾ, ਇਸ ਕਰਕੇ ਮੈਨੂੰ ਲੱਗਦਾ ਇਹਨਾਂ ਦਾ ਲੁਕਿਆ ਹੋਇਆ ਏਜੰਡਾ ਅਸਲ 'ਚ ਬੀਜੇਪੀ ਦਾ ਔਰ ਅਸ਼ਵਨੀ ਸੇਖੜੀ ਦਾ ਇਹ ਆ ਕਿ ਇਸ ਈਓ ਦੀ ਕਿਸੇ ਤਰ੍ਹਾਂ ਬਦਲੀ ਕਰਕੇ ਇਹਨੂੰ ਇੱਥੋਂ ਆਪਣੇ ਗਲ ਵਿੱਚ ਜਿਹੜਾ ਸੱਪ ਪਿਆ, ਕਿਉਂਕਿ ਇਹਨਾਂ ਨੂੰ ਇਹ ਸੱਪ ਲੱਗਦਾ, ਕਿਉਂਕਿ ਉਹ ਇਹਨਾਂ ਦੇ ਫੈਸਲਿਆਂ ਦੇ ਉਲਟ ਚੱਲਦਾ। ਜਿਹੜੇ ਫੈਸਲੇ ਇਹਨਾਂ ਪਹਿਲਾਂ ਲਏ ਉਹਦੀ ਇਨਕੁਆਇਰੀ ਦੇ ਵਿੱਚ ਉਹ ਮੁੱਖ ਗਵਾਹ ਬਣ ਰਿਹਾ ਜਾਂ ਮੁੱਖ ਤੌਰ ਤੇ ਕੰਮ ਕਰ ਰਿਹਾ। ਇਸ ਕਰਕੇ ਇਹਨਾਂ ਨੂੰ ਮੈਨੂੰ ਲੱਗਦਾ ਕਿ ਜਿਹੜੇ ਪਿਛਲੇ ਕੀਤੇ ਪਾਪ ਆ ਉਹਨਾਂ ਤੋਂ ਖਤਰਾ ਕਿ ਸਾਡੇ ਜਿਹੜੇ ਝੂਠ ਦੇ ਪਲੰਦੇ ਜਿਹੜੇ ਅਸੀਂ ਬਣਾ ਕੇ ਜਿਹੜਾ ਇੰਨਾ ਰੁਪਈਆ ਸ਼ਹਿਰ ਦਾ ਖਰਾਬ ਕੀਤਾ, ਕਿਸੇ ਇਹ ਪਲੰਦੇ ਸਾਡੇ ਬਾਹਰ ਨਾ ਆ ਜਾਣ। ਇਸ ਕਰਕੇ ਇਸ ਈਓ ਨੂੰ ਬਦਲ ਕੇ ਕੋਈ ਕਮਜ਼ੋਰ ਅਫਸਰ ਲਾ ਕੇ ਔਰ ਆਪਣੇ ਪਰਦੇ ਪਾ ਦਿੱਤੇ ਜਾਣ।
ਪਿੱਛੇ ਜਿਹੇ ਸੇਖੜੀ ਮਾਰਗ ਤੇ ਜਿਹੜਾ ਧਰਨਾ ਲੱਗਾ ਹੈ, ਉੱਥੇ ਕਾਂਗਰਸ ਪ੍ਰਧਾਨ ਔਰ ਗੁਰਦਾਸਪੁਰ ਦੇ ਐਮਪੀ ਜਿਹੜੇ ਨੇ ਸੁਨੀਲ ਜਾਖੜ, ਉਹ ਵੀ ਆਏ ਸੀ, ਲੇਕਿਨ ਉਹ ਤੋਂ ਬਾਅਦ ਵੀ ਜਿਹੜੀ ਸਥਿਤੀ ਜਿਹੜੀ ਆ ਪਹਿਲੇ ਦੀ ਤਰ੍ਹਾਂ ਹੀ ਬਣੀ ਹੋਈ ਹੈ, ਕੀ ਕਾਰਨ ਹੈ?
ਹਾਲਾਂਕਿ ਮੈਂ ਸਿਰਫ ਇੱਕ ਸ਼ਹਿਰ ਦਾ ਬਸ਼ਿੰਦਾ ਹੋਣ ਦੇ ਨਾਤੇ ਗੱਲਾਂ ਕਰ ਰਿਹਾ ਜਾਂ ਕਾਂਗਰਸ ਦਾ ਇੱਕ ਅਹੁਦੇਦਾਰ ਹੋਣ ਦੇ ਨਾਤੇ ਇਹ ਮੈਂ ਗੱਲਾਂ ਕਰ ਰਿਹਾ, ਜਿਹੜਾ ਮੇਰਾ ਫਰਜ਼ ਮੈਂ ਸਮਝਦਾ। ਪਰ ਮੈਂ ਨਾਲ ਇਹ ਵੀ ਗੱਲ ਕਹਿਣਾ ਕਿ ਜਿੰਨੀ ਕੁ ਮੈਂ ਜਾਣਕਾਰੀ ਆਪਣੀ ਸਰਕਾਰ ਦੇ ਰਾਹੀਂ ਜਾਂ ਆਪਣੇ ਲੀਡਰਾਂ ਦੇ ਰਾਹੀਂ, ਸਾਡੇ ਹਲਕੇ ਦੇ ਵਿੱਚ ਦੋ ਮਿਨਿਸਟਰ ਸਾਹਿਬ ਨੇ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਔਰ ਸੁਖਜਿੰਦਰ ਰੰਧਾਵਾ ਜੀ, ਉਹਨਾਂ ਦੇ ਸੋਰਸਾਂ ਤੋਂ ਜੋ ਮੈਨੂੰ ਪਤਾ ਲੱਗਦਾ ਜਾਂ ਜੋ ਅਫਸਰਾਂ ਤੋਂ ਪਤਾ ਲੱਗਦਾ ਰਹਿੰਦਾ ਹੈ, ਮੈਨੂੰ ਪਤਾ ਲੱਗਾ ਹੈ ਕਿ ਕਾਫੀ ਪੈਸਾ ਜਿਹੜਾ ਹੈ ਉਹ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਔਰ ਕਾਫੀ ਜਿਹੜੀ ਟੈਂਡਰਿੰਗ ਵੀ ਹੋ ਚੁੱਕੀ ਹੈ, ਕੰਮ ਕਰਨ ਦੀ ਸਰਕਾਰ ਤਿਆਰੀ ਵਿੱਚ ਹੈ। ਪਰ ਮੈਨੂੰ ਗੱਲ ਇਹੋ ਹੀ ਹੈ ਕਿ ਜਿਹੜੇ ਪਹਿਲੇ ਲੀਡਰ ਆ ਉਹ ਇਹਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਉਹ ਇਸ ਵਿੱਚ ਹਰਡਲ ਬਣਦੇ ਪਏ ਆ ਕਿ ਅਗਰ ਕੋਈ ਬਾਹਰ ਦਾ ਲੀਡਰ, ਅਸੀਂ ਤੇ ਕੁਝ ਕੀਤਾ ਨਹੀਂ, ਕੋਈ ਬਾਹਰ ਦਾ ਲੀਡਰ ਇੱਥੇ ਕ੍ਰੈਡਿਟ ਨਾ ਲੈ ਜਾਵੇ ਤਾਂ ਉਹ ਸਾਡਾ ਜਿਹੜਾ ਸਿਆਸੀ ਵਜੂਦ ਆ ਉਹ ਕਿਤੇ ਖਤਮ ਨਾ ਹੋ ਜਾਵੇ।
ਇਹ ਤੇ ਹੁਣ ਚਰਚਾ ਦਾ ਵਿਸ਼ਾ ਬਣ ਗਈ, ਜਿਸ ਤਰ੍ਹਾਂ ਕਿ ਤੁਸੀਂ ਕਿਹਾ ਕਿ ਕੋਈ ਬਾਹਰ ਦਾ ਲੀਡਰ ਜਾਂ ਬਾਹਰ ਦੇ ਸੋਰਸ ਤੋਂ ਪਤਾ ਲੱਗਾ। ਸ਼ਹਿਰ ਦੇ ਵਿੱਚ ਤਾਂ ਪਹਿਲਾਂ ਹੀ ਚਰਚਾ ਹੈ ਕਿ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਹੜੇ ਕੈਬਨਿਟ ਮਿਨਿਸਟਰ ਨੇ, ਉਹਨਾਂ ਦੀ ਦਖਲਅੰਦਾਜ਼ੀ ਸ਼ਹਿਰ ਦੇ ਰਾਜਨੀਤੀ ਗਲਿਆਰਿਆਂ ਦੇ ਵਿੱਚ ਜ਼ਿਆਦਾ ਹੈ।
ਦੇਖੋ, ਉਹਦੇ ਵਾਸਤੇ ਇਹਨਾਂ ਨੂੰ ਸਬੂਤ ਦੇਣਾ ਪਏਗਾ ਕਿ ਕਿਸ ਤਰ੍ਹਾਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਸ਼ਹਿਰ ਦਾ ਬੇੜਾ ਗਰਕ ਕਰ ਰਹੇ ਹਨ। ਕਿ ਪਿਛਲੀ ਜਿਹੜੀ ਕਮੇਟੀ ਚਲਾਈ ਉਹ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੇ ਚਲਾਈ ਹੈ, ਜਾਂ ਕੋਈ ਹੁਣ ਤੱਕ ਤ੍ਰਿਪਤ ਰਜਿੰਦਰ ਸਿੰਘ ਜੀ ਨੇ ਐਸਾ ਕੋਈ ਕੰਮ ਕੀਤਾ ਜਿਹੜੇ ਕੰਮ ਅਸ਼ਵਨੀ ਸੇਖੜੀ ਨੂੰ ਆਪਣੀ ਸਰਕਾਰ ਕੋ ਜਾਂ ਆਪਣੀ ਪਾਰਟੀ ਕੋ ਲੋਕਾਂ ਦੇ ਆਮ ਪਬਲਿਕ ਦੇ ਦੁੱਖ ਸੁੱਖ ਦੇ ਟਾਈਮ ਕਰਵਾਉਣੇ ਚਾਹੀਦੇ ਹਨ? ਉਹ ਲੋਕ ਜਦੋਂ ਨਿਰਾਸ਼ ਹੋ ਜਾਂਦੇ ਹਨ ਤਾਂ ਸਭ ਤੋਂ ਨੇੜੇ ਉਹਨਾਂ ਨੂੰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਹੋਣ ਕਰਕੇ ਲੋਕ ਉਧਰ ਨੂੰ ਦੌੜ ਲਾਉਂਦੇ ਹਨ, ਕਿਉਂਕਿ ਜਿਹੜਾ ਵੀ ਕੋਈ ਵੀ ਵਰਕਰ ਜਾਂ ਕੋਈ ਆਮ ਪਬਲਿਕ ਦਾ ਬਸ਼ਿੰਦਾ ਜਦੋਂ ਕਿਸੇ ਮੁਸ਼ਕਲ ਵਿੱਚ ਫਸਦਾ ਤਾਂ ਉਹਨਾਂ ਨੇ ਆਪਣੇ ਸਿਆਸੀ ਨੇਤਾਵਾਂ ਕੋਲ ਜਾਣਾ ਹੁੰਦਾ। ਜਦੋਂ ਕੋਈ ਸਿਆਸੀ ਨੇਤਾ ਅਵੇਲੇਬਲ ਹੀ ਨਹੀਂ ਹੋਊਗਾ ਜਾਂ ਕੰਮ ਕਰਨ ਨੂੰ ਤਿਆਰ ਨਹੀਂ ਹੋਊਗਾ ਜਾਂ ਆਪਣਾ ਬਾਰ-ਬਾਰ ਇਹੋ ਹੀ ਦੁੱਖ ਜ਼ਾਹਰ ਕਰੀ ਜਾਊ ਕਿ ਮੈਂ ਹਾਰ ਚੁੱਕਾ ਇਸ ਕਰਕੇ ਮੇਰੀ ਕੋਈ, ਪਰ ਇਹ ਜਵਾਬ ਨਹੀਂ। ਅਸੀਂ ਕੋਈ ਇਲੈਕਸ਼ਨ ਨਹੀਂ ਲੜਦੇ, ਇੱਕ ਪੰਜਾਬ ਲੈਵਲ ਤੇ ਆਪਣੀ ਪਾਰਟੀ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ 'ਚ ਕੰਮ ਕਰ ਰਹੇ ਹਾਂ। ਅਸੀਂ ਰੋਜ਼ਾਨਾ ਕੋਈ 4-6 ਆਦਮੀਆਂ ਦੇ ਨਾਲ ਚੱਲ ਕੇ ਉਹਨਾਂ ਦੇ ਨਾਲ ਜਿੱਥੇ ਵੀ ਕੋਈ ਲੋੜ ਪੈਂਦੀ, ਅਸੀਂ ਕਿਸ ਬਾਤ ਤੇ ਜਾਂਦੇ ਕਿ ਅਸੀਂ ਕੋਈ ਕਾਉਂਸਲਰ ਦੀ ਜਾਂ ਐਮਐਲਏ ਦੀ ਟਿਕਟ ਮੰਗਦੇ ਹਾਂ? ਅਸੀਂ ਤਾਂ ਕੁਝ ਵੀ ਨਹੀਂ ਮੰਗਦੇ। ਪਰ ਕੋਈ ਵੀ ਜਿਹੜਾ ਬੰਦਾ ਪਾਰਟੀ ਦੇ ਨਾਲ ਜੁੜਿਆ ਹੁੰਦਾ, ਜਿਹਨੇ ਇੰਨੀਆਂ ਵੱਡੀਆਂ ਵੱਡੀਆਂ ਪੋਸਟਾਂ ਪਾਰਟੀ ਕੋਲ ਲਈਆਂ, ਮੇਰੇ ਖਿਆਲ 'ਚ ਉਹਦਾ ਫਰਜ਼ ਹੈ ਕਿ ਉਹ ਦੁੱਖ ਸੁੱਖ ਦੇ ਟਾਈਮ ਲੋਕਾਂ ਦੇ ਨਾਲ ਚੱਲੇ, ਨਾ ਕਿ ਕੋਈ ਬਹਾਨੇਬਾਜ਼ੀ ਕਰੇ।
ਅਸ਼ਵਨੀ ਸੇਖੜੀ ਤਾਂ ਆਪ ਮੰਨਦੇ ਨੇ ਕਿ ਉਹਨਾਂ ਦੀ ਸਰਕਾਰ ਦੇ ਵਿੱਚ ਵੀ ਉਹਨਾਂ ਦੇ ਜਿਹੜੇ ਆਫੀਸਰ ਨੇ ਉਹਨਾਂ ਦੇ ਕਹਿਣੇ ਨਹੀਂ ਮੰਨਦੇ, ਉਹਨਾਂ ਦੇ ਕੰਮ ਹੀ ਨਹੀਂ ਕਰਦੇ। ਫਿਰ ਕਿਤੇ ਨਾ ਕਿਤੇ ਤੇ ਇਹਦਾ ਮਤਲਬ ਇਹ ਹੋਇਆ ਨਾ ਕਿ ਕਾਂਗਰਸ ਦੀ ਗੁੱਟਬਾਜ਼ੀ ਹੈਗੀ ਆ ਤਾਂ ਹੀ ਉਹਨਾਂ ਦੇ ਕੰਮ ਨਹੀਂ ਹੋ ਰਹੇ, ਔਰ ਉਹਨਾਂ ਦਾ ਜਿਹੜਾ ਦਾਅਵਾ ਹੈ ਕਿ ਕੈਬਨਿਟ ਮਿਨਿਸਟਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਹੜੇ ਨੇ ਉਹ ਬਟਾਲੇ ਦੀ ਰਾਜਨੀਤੀ 'ਚ ਇੰਟਰਫੇਰੈਂਸ ਕਰ ਰਹੇ ਨੇ।
ਇਹਦੇ ਵਾਸਤੇ ਜਿਹੜਾ ਇਹ ਵੀ ਗੱਲ ਹੈ ਕਿ ਮੇਰੇ ਕੰਮ ਨਹੀਂ ਹੋ ਰਹੇ, ਫਿਰ ਇਹਦਾ ਮਤਲਬ ਤੁਹਾਡਾ ਫਿਰ ਕੋਈ ਕੱਦ ਕਾਠ ਤੇ ਨਾ ਨਾ ਹੋਇਆ ਸਿਆਸਤ ਵਿੱਚ। ਤੁਸੀਂ ਪਿਛਲੇ ਸਮੇਂ ਦੇ ਵਿੱਚ ਸਿਆਸੀ ਤੌਰ ਤੇ ਆਪਣੇ ਆਪ ਨੂੰ ਕਿੱਥੇ ਖੜਾ ਕੀਤਾ ਕਿ ਤੁਹਾਡੀ ਕੋਈ ਪਹਿਚਾਣ ਨਹੀਂ ਆਪਣੇ ਖੁਦ ਦੀ, ਕਿ ਤੁਹਾਨੂੰ ਕਾਰ ਦਾ ਆਸਰਾ ਹੀ ਕਿਉਂ ਲੈਣਾ ਪੈਂਦਾ? ਤੁਸੀਂ ਪ੍ਰੋਟੈਸਟ ਵੀ ਕਰ ਸਕਦੇ ਹੋ, ਤੁਸੀਂ ਲੋਕਾਂ ਦੇ ਵਿੱਚ ਇਨਕਲਾਬ ਪੈਦਾ ਕਰਕੇ ਉਹਨਾਂ ਦੀ ਲੜਾਈ ਵੀ ਰੋਡਾਂ ਤੇ ਲੜ ਸਕਦੇ ਹੋ, ਪਰ ਤੁਸੀਂ ਜਦੋਂ ਲੜਨਾ ਨਹੀਂ ਚਾਹੁੰਦਾ ਉਹਦੇ ਵਾਸਤੇ ਇੱਕ ਬਹਾਨਾ ਮਾਤਰ ਹੈ। ਅਸੀਂ ਜਦੋਂ ਵੀ ਕੋਈ 10 ਵਰਕਰ ਇਕੱਠੇ ਹੋ ਕੇ ਕਿਸੇ ਅਫਸਰ ਕੋ ਜਾਂ ਸਰਕਾਰੀ ਅਦਾਰੇ ਕੋ ਜਾਂਦੇ ਹਾਂ, ਅਸੀਂ 10 ਦੇ ਵਿੱਚੋਂ 8 ਕੰਮ ਲੋਕਾਂ ਦੇ ਕਰਵਾ ਕੇ ਆਉਂਦੇ ਹਾਂ, ਹਾਲਾਂਕਿ ਸਾਡੇ ਕੋਲ ਕੋਈ ਤਾਕਤ ਨਹੀਂ।
ਤੁਸੀਂ ਇਹ ਦਾਅਵਾ ਕਰਦੇ ਰਹਿੰਦੇ ਹੋ ਮਨਜੀਤ ਜੀ ਕਿ ਬਟਾਲੇ ਦੀ ਰਾਜਨੀਤੀ ਜਿਹੜੀ ਹੈ ਉਹ ਸ਼ਹਿਰ ਦਾ ਵਿਕਾਸ ਨਹੀਂ ਹੋਣ ਦੇ ਰਹੀ। ਇਸ ਸੰਬੰਧੀ ਤੁਸੀਂ ਕਦੀ ਹਾਈ ਕਮਾਂਡ ਨੂੰ ਵੀ ਮਿਲੇ ਹੋ ਤੇ ਉਹਨਾਂ ਨੂੰ ਦੱਸਿਆ ਬਟਾਲੇ ਦੀ ਰਾਜਨੀਤੀ ਦੇ ਵਿੱਚ ਕੀ ਕੁਝ ਚੱਲ ਰਿਹਾ?
ਦੇਖੋ, ਮੈਂ ਵੀ ਓਨਾ ਹੀ ਦੁਖੀ ਹਾਂ ਜਿੱਦਾਂ ਆਮ ਪਬਲਿਕ ਸ਼ਹਿਰ ਵਾਸਤੇ ਦੁਖੀ ਆ, ਕਿਉਂਕਿ ਜੇ ਸਾਡੇ ਬੱਚੇ ਵੀ ਇਹਨਾਂ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਆ, ਹਰ ਇੱਕ ਦੇ ਬੱਚੇ ਜਿਸ ਤਰ੍ਹਾਂ ਆਮ ਲੋਕਾਂ ਦੇ ਜਾਂਦੇ, ਸਾਡੇ ਬੱਚੇ ਵੀ ਇੱਥੇ ਹੀ ਜਾਂਦੇ ਹਨ, ਇੱਥੇ ਹੀ ਅਸੀਂ ਕਾਰੋਬਾਰ ਕਰਦੇ ਹਾਂ, ਇੱਥੇ ਹੀ ਸਾਨੂੰ ਮੁਸ਼ਕਲਾਂ ਨੇ। ਮੈਂ ਵੀ ਓਨਾ ਹੀ ਨਿੱਜੀ ਤੌਰ ਤੇ ਇੱਕ ਨਾਗਰਿਕ ਹੋਣ ਦੇ ਨਾਤੇ ਮੈਂ ਵੀ ਓਨਾ ਹੀ ਦੁੱਖ ਅੰਦਰ ਮੇਰੇ ਵੀ ਅੰਦਰ ਓਨਾ ਹੀ ਹੈ ਜਿੰਨਾ ਆਮ ਲੋਕਾਂ ਨੂੰ ਹੈ। ਪਰ ਮੈਂ ਉਹਨਾਂ ਚੀਜ਼ਾਂ ਵਾਸਤੇ ਜੋ ਕਰ ਸਕਦਾ, ਮੈਂ ਰੀਸੈਂਟਲੀ ਕਿਉਂਕਿ ਮੈਂ ਇਹਨਾਂ ਲੋਕਾਂ ਦੀ ਜਿਹੜੀ ਲੜਾਈ ਮੈਂ ਲੜੀ, ਉਹਦੇ ਵਿੱਚ ਮੇਰੇ ਕੈਰੀਅਰ ਨੂੰ ਇਹਨਾਂ ਨੇ ਖਤਮ ਕਰਨ ਦੀ ਬੜੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਬੰਦਾ ਕੋਈ ਵੀ ਸੱਚ ਬੋਲੇਗਾ, ਉਹਨੂੰ ਇਹ ਲੀਡਰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਮੈਨੂੰ ਕਾਫੀ ਇਹਨਾਂ ਨੇ ਧੱਕਾ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਮੇਰੀ ਪਾਰਟੀ ਔਰ ਸਾਡੀ ਪੰਜਾਬ ਦੀ ਸਰਕਾਰ ਔਰ ਕੈਪਟਨ ਅਮਰਿੰਦਰ ਸਿੰਘ ਹੋਣੀ ਸਾਨੂੰ ਸਹਿਯੋਗ ਦਿੰਦੇ ਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ 2-3 ਦਿਨ ਪਹਿਲਾਂ ਹੀ ਇੱਕ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਕੋਈ 13-14 ਆਦਮੀ ਸ਼ਹਿਰ ਦੇ ਬਸ਼ਿੰਦੇ, ਪੋਲੀਟੀਕਲੀ ਔਰ ਇੰਡਸਟਰੀਅਲ ਜਿਹੜੇ ਲੋਕ ਨੇ, ਉਹਨਾਂ ਨੂੰ ਇਹਨਾਂ ਮੁਸ਼ਕਲਾਂ ਨੂੰ ਸ੍ਰੀ ਰਾਹੁਲ ਗਾਂਧੀ ਜੀ ਕੋਲ ਪਹੁੰਚਾਉਣ ਵਾਸਤੇ ਇੱਕ 13-14 ਮੈਂਬਰੀ ਡੈਲੀਗੇਸ਼ਨ ਬਣਾ ਕੇ ਮੈਂ ਉਹਦੀ ਪਰਮਿਸ਼ਨ ਮੈਨੂੰ ਜਲਦੀ ਆ ਜਾਏਗੀ, ਕਿਉਂਕਿ ਉਹਨਾਂ ਨੇ ਮੇਰੇ ਕੋਲ ਲਿਸਟ ਮੰਗੀ ਸੀ ਰਾਹੁਲ ਗਾਂਧੀ ਜੀ ਦੇ ਦਫ਼ਤਰ ਨੇ, ਉਹ ਮੈਂ ਲਿਸਟ ਭੇਜ ਚੁੱਕਾ। ਅਗਰ ਮੈਨੂੰ 2-4 ਦਿਨ ਦੇ ਵਿੱਚ ਜਾਂ 10 ਦਿਨ ਦੇ ਵਿੱਚ ਕੋਈ ਉੱਥੋਂ ਮੈਸੇਜ ਆਇਆ ਤਾਂ ਫਿਰ ਅਸੀਂ 13-14 ਲੋਕ ਦਿੱਲੀ ਜਾ ਕੇ ਇਹ ਜੋ ਇੱਥੇ ਲੀਡਰਾਂ ਨੇ ਜੋ ਲੋਕਾਂ ਦੀ ਜ਼ਿੰਦਗੀ ਖਰਾਬ ਕੀਤੀ ਹੈ ਔਰ ਜੋ ਪਾਰਟੀ ਦਾ ਵੀ ਜੋ ਨਾਸ ਕੀਤਾ, ਅੱਜ ਤੁਸੀਂ ਵੇਖਦੇ ਹੋ ਕਿ ਕੋਈ ਵੀ ਹਰ ਵਰਕਰ ਆਪਣੀ ਲੜਾਈ ਖੁਦ ਲੜ ਰਿਹਾ, ਉਹਨਾਂ ਦੇ ਪਿੱਛੇ ਖਲੋਣ ਵਾਲਾ ਕੋਈ ਲੀਡਰ ਬਟਾਲੇ ਦੇ ਵਿੱਚ ਸਾਨੂੰ ਨਜ਼ਰ ਨਹੀਂ ਆ ਰਿਹਾ। ਤੋਂ ਪਹਿਲਾਂ ਵੀ ਅਸੀਂ ਬੜੀਆਂ ਗੱਲਾਂ ਕੀਤੀਆਂ, ਇਹਨਾਂ ਚੀਜ਼ਾਂ ਤੇ ਅਸੀਂ ਬੜੀ ਲੜਾਈ ਕੀਤੀ ਆ। ਹੁਣ ਤੱਕ ਤੇ ਪਬਲਿਕ ਔਰ ਈਸ਼ਵਰ ਸਾਥ ਦੇ ਰਿਹਾ, ਜਿੱਥੇ ਅਸੀਂ ਜਾਂਦੇ ਸਾਡੀ ਆਵਾਜ਼ ਸੁਣੀ ਜਾਂਦੀ ਆ। ਤੇ ਨੇੜੇ ਭਵਿੱਖ ਵਿੱਚ ਆਪਾਂ ਕੈਪਟਨ ਅਮਰਿੰਦਰ ਸਿੰਘ ਹੁਣਾਂ ਕੋਲ ਵੀ ਜਾਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਜਾਖੜ ਸਾਹਿਬ ਨੂੰ ਅਸੀਂ ਪਰਸਨਲੀ ਤੌਰ ਤੇ, ਕਿਉਂਕਿ ਉਹ ਸਾਡੇ ਐਮਪੀ ਆ, ਉਹਨਾਂ ਨੂੰ ਆਪ ਜੀ ਦੇ ਚੈਨਲ ਦੇ ਰਾਹੀਂ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਕਿ ਤੁਹਾਨੂੰ 26,000 ਵੋਟ ਤੇ ਬਟਾਲੇ ਦੇ ਲੋਕਾਂ ਨੇ ਜਿਤਾ ਕੇ ਭੇਜਿਆ। ਅੱਜ ਜਿਹੜੇ ਲੋਕ ਕਹਿੰਦੇ ਨੇ ਕਿ ਮੇਰੇ ਕੋਲ ਕੋਈ ਤਾਕਤ ਨਹੀਂ, ਮੇਰੇ ਕੋਲ ਕੋਈ ਕੰਮ ਨਹੀਂ ਹੁੰਦਾ, ਉਹ ਤੁਹਾਡੀ ਆਉਣ ਵਾਲੀ ਇਲੈਕਸ਼ਨ 'ਚ ਫਿਰ ਤੁਹਾਨੂੰ ਵੋਟਾਂ ਕਿਸ ਤਰ੍ਹਾਂ ਪਾਉਣਗੇ? ਮੈਂ ਸਿੱਧੇ ਰੂਪ ਦੇ ਵਿੱਚ ਕਹਿਣਾ ਚਾਹੁੰਦਾ ਜਾਖੜ ਸਾਹਿਬ, ਅਸ਼ਵਨੀ ਸੇਖੜੀ ਤੁਹਾਨੂੰ ਜਿਹੜਾ ਕਹਿੰਦਾ ਕਿ ਮੇਰੇ ਕੋਲ ਕੋਈ ਤਾਕਤ ਨਹੀਂ, ਮੇਰੀ ਕੋਈ ਸੁਣਵਾਈ ਨਹੀਂ, ਫਿਰ ਉਹ ਤੁਹਾਨੂੰ 2019 ਦੀ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਕਹੇਗਾ ਕਿ ਮੈਂ ਤੁਹਾਨੂੰ ਵੋਟਾਂ ਪਵਾ ਕੇ ਜਿਤਾ ਦਿਆਂਗਾ? ਅਕਸਰ ਨੂੰ ਇਹ ਸੱਚਾਈ ਹੈ, ਜਾਖੜ ਸਾਹਿਬ ਨੂੰ ਪਹਿਲਾਂ ਵੀ ਵਰਕਰਾਂ ਨੇ ਜਿਤਾਇਆ ਔਰ ਹੁਣ ਵੀ ਅਗਰ ਜਾਖੜ ਸਾਹਿਬ ਇੱਥੇ ਸੈਂਕੜੇ ਐਸੇ ਲੀਡਰ ਨੇ ਛੋਟੇ ਦੂਜੀ ਕਤਾਰ ਦੇ, ਜੇ ਜਾਖੜ ਸਾਹਿਬ ਵੀ ਉਹਨਾਂ ਨੂੰ ਵੀ ਇਗਨੋਰ ਕਰਨਗੇ ਜਾਂ ਸਿਰਫ ਅਸ਼ਵਨੀ ਸੇਖੜੀ ਜਾਂ ਹੋਰ ਲੋਕਾਂ ਦੇ ਕਹਿਣ ਤੇ ਗੁੰਮਰਾਹ ਹੁੰਦੇ ਰਹਿਣਗੇ ਤੇ ਫਿਰ ਪਾਰਟੀ ਦਾ ਫਿਰ ਰੱਬ ਹੀ ਰਾਖਾ।
ਮਨਜੀਤ ਜੀ, ਤੁਹਾਡਾ ਮਤਲਬ ਕਹਿਣ ਦਾ ਹੈ ਕਿ ਅਸ਼ਵਨੀ ਸੇਖੜੀ ਜਿਹੜੇ ਨੇ ਉਹ ਸ਼ਹਿਰ ਦੇ ਵਿੱਚ ਆਪਣਾ ਆਧਾਰ ਗਵਾ ਚੁੱਕੇ ਨੇ ਲੋਕਾਂ ਦੇ ਵਿੱਚ?
ਦੇਖੋ, ਸਿੱਧੇ ਰੂਪ ਦੇ ਵਿੱਚ ਦਿਖਦਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਸੀਟਾਂ ਨੇ, ਤੁਸੀਂ ਸਾਰੀਆਂ ਤੇ ਨਜ਼ਰ ਮਾਰ ਲਓ। ਪਿਛਲੀ ਇਲੈਕਸ਼ਨ ਜਿਹੜੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਪੰਜਾਬ ਦੇ ਵਿੱਚ ਲੜੀ ਹੈ, ਉਹਦੇ ਵਿੱਚ ਕੋਈ ਵੀ ਐਸਾ ਲੀਡਰ ਨਹੀਂ ਜਿਹਨੇ ਚੰਗੀ ਤਗੜੀ ਲੀਡ ਦੇ ਉੱਪਰ ਜਿੱਤ ਪ੍ਰਾਪਤ ਨਹੀਂ ਕੀਤੀ। ਮੈਂ ਪੰਜਾਬੀ ਦੇ ਵਿੱਚ ਕਹਾਂਗਾ ਕਿ ਸਾਡੀ ਇਸ ਇਲੈਕਸ਼ਨ ਦੇ ਵਿੱਚ 2017 ਦੇ ਵਿੱਚ ਕਾਂਗਰਸ ਦਾ ਤੂਫਾਨ ਚੱਲਿਆ ਔਰ ਇਸ ਤੂਫਾਨ ਦੇ ਵਿੱਚ ਜੇ ਅਸ਼ਵਨੀ ਸੇਖੜੀ ਨੂੰ ਲੋਕਾਂ ਨੇ ਨਕਾਰ ਦਿੱਤਾ ਤੇ ਮੇਰੇ ਖਿਆਲ 'ਚ ਪਾਰਟੀ ਨੂੰ ਜ਼ਿਆਦਾ ਐਕਸਪੈਰੀਮੈਂਟ ਇਹਦੇ ਤੇ ਹੁਣ ਨਹੀਂ ਕਰਨੇ ਚਾਹੀਦੇ ਔਰ ਨਾ ਇਹਨੂੰ ਕੋਈ ਇਹਦਾ ਕੋਈ ਬਦਲ ਲੱਭ ਕੇ ਕੋਈ ਚੰਗਾ ਲੀਡਰ ਜਾਂ ਚੰਗਾ ਕੋਈ ਵਰਕਰ। ਅਗਰ ਤੁਸੀਂ ਇੱਥੇ ਫਾਰ ਐਗਜ਼ਾਮਪਲ ਮੈਂ ਕਹਿੰਦਾ ਬਲਵਿੰਦਰ ਸਿੰਘ ਲਾਡੀ ਸਾਡੇ ਨਾਲ ਦੇ ਹਲਕੇ ਤੋਂ ਇਲੈਕਸ਼ਨ ਲੜਦੇ ਨੇ, ਇੱਕ ਆਮ ਵਰਕਰ ਸੀ, ਪਾਰਟੀ ਨੇ ਇਲੈਕਸ਼ਨ ਸੀਟ ਦਿੱਤੀ, ਅੱਜ ਉਹ ਐਮਐਲਏ ਨੇ ਔਰ ਕੰਮ ਕਰ ਰਹੇ ਨੇ, ਉਹਨਾਂ ਦੀ ਕਿਉਂ ਨਹੀਂ ਕੋਈ ਸ਼ਿਕਾਇਤ? ਔਰ ਦੂਜੇ ਨੰਬਰ ਤੇ ਸਿਰਫ ਅਸ਼ਵਨੀ ਸੇਖੜੀ ਦੇ ਹਲਕੇ ਦੇ ਵਿੱਚ ਹੀ ਕਿਉਂ ਇਹ ਬਾਰ-ਬਾਰ ਰੋਣਾ ਰੋਇਆ ਜਾਂਦਾ ਇੱਥੇ ਬਟਾਲੇ ਦੇ ਵਿੱਚ ਹੀ ਕਿ ਮੇਰੀ ਬੜੀ ਮੁਖਾਲਫਤ ਆ ਜਾਂ ਮੇਰੇ ਨਾਲ ਕੋਈ ਚੱਲਦਾ ਨਹੀਂ, ਮੇਰੀ ਕੋਈ ਗੱਲ ਮੰਨਦਾ ਨਹੀਂ? ਆ ਨਾਲ ਦੇ ਜਿਹੜੇ 3-4 ਹਲਕੇ ਨੇ, ਮੈਂ ਉਹਨਾਂ ਦੀ ਐਗਜ਼ਾਮਪਲ ਦੇਣਾ ਚਾਹੁੰਦਾ, ਫਤਿਹਗੜ੍ਹ ਚੂੜੀਆਂ, ਕਾਦੀਆਂ, ਹਰਗੋਬਿੰਦਪੁਰ, ਗੁਰਦਾਸਪੁਰ ਜਾਂ ਡੇਰਾ ਬਾਬਾ ਨਾਨਕ, ਇਹਨਾਂ ਹਲਕਿਆਂ ਦੇ ਵਿੱਚ ਕਿਉਂ ਨਹੀਂ ਵਿਰੋਧੀ ਗਰੁੱਪ ਜਾਂ ਕੋਈ ਵਰਕਰ ਉੱਥੇ ਕਿਉਂ ਨਹੀਂ ਨਾਰਾਜ਼? ਉੱਥੇ ਫਿਰ ਇਹਦਾ ਮਤਲਬ ਉੱਥੇ ਇਹਨਾਂ ਨਾਲੋਂ ਬੈਟਰ ਲੀਡਰ ਨੇ। ਅਸ਼ਵਨੀ ਸੇਖੜੀ ਕੋਲ ਆਪਣੇ ਵਰਕਰ ਸੰਭਾਲੇ ਨਹੀਂ ਜਾ ਰਹੇ, ਇਸ ਕਰਕੇ ਉਹਨੇ ਆਪਣਾ ਕਾਂਗਰਸ ਨੂੰ ਇੱਥੇ ਹਰਾਇਆ ਗਿਆ। ਇਸ ਕਰਕੇ ਕਾਂਗਰਸ ਨੂੰ ਹਰਾਉਣ ਦਾ ਕਾਰਨ ਖੁਦ ਅਸ਼ਵਨੀ ਸੇਖੜੀ ਹੈ, ਨਾ ਕਿ ਕੋਈ ਵਰਕਰ।
ਕਿਸ ਤਰ੍ਹਾਂ ਬਟਾਲੇ ਦੇ ਜਿਹੜੇ ਫਿਰ ਹਾਲਾਤ ਸੁਧਰਨਗੇ ਜੇ ਗੁੱਟਬਾਜੀ ਜਾਂ ਜੇ ਇਸ ਤਰ੍ਹਾਂ ਹੀ ਸਾਰੇ ਰਹੇ?
ਗੁੱਟਬਾਜੀ ਵੇਖੋ, ਵਰਕਰਾਂ ਦੇ ਵਿੱਚ ਕੋਈ ਗੁੱਟਬਾਜੀ ਨਹੀਂ। ਗੁੱਟਬਾਜੀ ਹਮੇਸ਼ਾ ਲੀਡਰ ਪੈਦਾ ਕਰਦੇ ਆ। ਵਰਕਰ ਤੇ ਵਿਚਾਰੇ ਸਿਰਫ ਸ਼ਾਬਾਸ਼ ਦੇ ਭੁੱਖੇ ਹੁੰਦੇ ਆ ਕਿ ਲੀਡਰ ਉਹਨਾਂ ਨੂੰ ਉਹਨਾਂ ਦੀ ਕੀਤੀ ਹੋਈ ਵਰਕਰੀ ਦੀ ਸ਼ਾਬਾਸ਼ ਦੇਵੇ ਜਾਂ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਆ ਕੇ ਇੱਕ ਚਾਹ ਦਾ ਕੱਪ ਪੀ ਜਾਵੇ ਉਹਨਾਂ ਕੋਲ, ਔਰ ਵਰਕਰ ਵਿੱਚ ਮੇਰੇ ਖਿਆਲ 'ਚ ਇੰਨੇ ਵਿੱਚ ਹੀ ਖੁਸ਼ ਹੁੰਦੇ ਆ। ਸਾਡੇ ਸ਼ਹਿਰ ਵਿੱਚ ਬੜੇ ਬੜੇ ਸਿਆਣੇ ਲੀਡਰ ਆ ਜਿਹੜੇ ਘਰਾਂ ਵਿੱਚ ਬੈਠੇ ਨਿਕਲਦੇ ਨਹੀਂ। ਉਹਨਾਂ ਨੂੰ ਮੈਂ ਬੜੀ ਵਾਰੀ ਤਾਕੀਦ ਕੀਤੀ ਆ ਕਿ ਅਗਰ ਅਸੀਂ ਸਾਰੇ ਜਿੰਨੇ ਵੀ ਬਟਾਲੇ ਦਾ ਕੈਡਰ ਹੈ ਕਾਂਗਰਸ ਦਾ, ਅਗਰ ਇਕੱਠਾ ਹੋ ਜਾਵੇ ਪਿਆਰ ਨਾਲ ਔਰ ਆਪਣਾ ਲੀਡਰਾਂ ਦੀ ਗੱਲ ਵਿੱਚ ਆਉਣਾ ਛੱਡ ਦੇਵੇ ਤੇ ਬਟਾਲੇ ਨਾਲ ਦੀ ਕਾਂਗਰਸ ਦੀ ਸੀਟ ਕਿਤੇ ਵੀ ਨਹੀਂ ਹੈ, ਸਭ ਤੋਂ ਵਧੀਆ ਸੀਟ ਹੈ ਸਾਡੀ ਇਹ।
ਲੇਕਿਨ ਤੁਹਾਡੇ ਤੇ ਵੀ ਆਰੋਪ ਲੱਗਦੇ ਰਹੇ ਜਦੋਂ ਵਿਧਾਨ ਸਭਾ ਦੇ ਇਲੈਕਸ਼ਨ ਸੀ, ਤੁਸੀਂ ਮੁਖਾਲਫਤ ਪੂਰੇ ਤਰੀਕੇ ਨਾਲ ਉਹਨਾਂ ਦੀ ਕੀਤੀ ਹੈ ਕਾਂਗਰਸ ਪਾਰਟੀ ਦੀ।
ਦੇਖੋ, ਮੈਂ ਇਹ ਸਵਾਲ ਬੜੀ ਵਾਰੀ ਪਹਿਲਾਂ ਮੈਂ ਜਵਾਬ ਦੇ ਚੁੱਕਾ ਇਸ ਗੱਲ ਤੇ ਕਿ ਮੈਂ ਇੱਕ ਜੇ ਤੇ ਕੋਈ ਮੈਂ ਨਿੱਜੀ ਇਸ਼ੂ ਉਠਾ ਕੇ ਕਿ ਮੈਂ ਇਹ ਕਿਹਾ ਕਿ ਮਨਜੀਤ ਹੰਸਪਾਲ ਨੂੰ ਪਹਿਲਾਂ ਕੋਈ ਪੋਸਟ ਦਿਓ ਫਿਰ ਮੈਂ ਕਾਂਗਰਸ ਦੀ ਮਦਦ ਕਰਾਂਗਾ ਜਾਂ ਨਹੀਂ ਕਰਾਂਗਾ। ਮੈਂ ਤੇ ਜਦੋਂ 2015 ਦੇ ਵਿੱਚ ਫਰਵਰੀ ਦੇ ਵਿੱਚ ਇਹਨਾਂ ਨੇ ਸਾਡੇ ਕਹਿਣ ਦੇ ਬਾਵਜੂਦ, ਸਾਡੇ ਮਨ੍ਹਾ ਕਰਨ ਦੇ ਬਾਵਜੂਦ, ਸਭ ਤੋਂ ਪਹਿਲਾਂ ਤੇ ਇਹਨਾਂ ਨੇ ਹੱਥ ਚੋਣ ਨਿਸ਼ਾਨ ਤੇ ਮੈਂ ਇਲੈਕਸ਼ਨ ਲੜੀ ਸੀ, ਮੇਰੇ ਹੋਰ ਵੀ ਸਾਥੀਆਂ ਨੇ ਹੱਥ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜੀ ਸੀ। ਪਹਿਲਾਂ ਤੇ ਮੈਂ ਸਵਾਲ ਇਹ ਕਹਿੰਦੇ ਮਨਜੀਤ ਹੰਸਪਾਲ ਨੇ ਕਾਂਗਰਸ ਦੀ ਮੁਖਾਲਫਤ ਕੀਤੀ, ਮੈਂ ਇਹ ਕਹਿਣਾ ਚਾਹੁੰਦਾ ਕਿ ਅਸ਼ਵਨੀ ਸੇਖੜੀ ਨੇ ਮੇਰੇ ਖਿਲਾਫ ਕੈਂਡੀਡੇਟ ਆਜ਼ਾਦ ਟੈਲੀਵਿਜ਼ਨ ਦੇ ਚੋਣ ਨਿਸ਼ਾਨ ਤੇ ਖੜਾ ਕਰਕੇ ਉਹਦੀ ਸਪੋਰਟ ਕਿਉਂ ਕੀਤੀ? ਇਹ ਉਹਦਾ ਜਵਾਬ ਦੇ ਕਿ ਹੱਥ ਦੇ ਚੋਣ ਨਿਸ਼ਾਨ ਦੀ ਮੁਖਾਲਫਤ ਅਸ਼ਵਨੀ ਸੇਖੜੀ ਨੇ ਕੀਤੀ ਜਾਂ ਮਨਜੀਤ ਹੰਸਪਾਲ ਨੇ ਕੀਤੀ? ਮਨਜੀਤ ਹੰਸਪਾਲ ਤੇ ਇੱਕ ਵਰਕਰ ਦੀ ਲੜਾਈ, ਹੱਥ ਦੇ ਚੋਣ ਨਿਸ਼ਾਨ ਤੇ ਮੈਨੂੰ ਪਾਰਟੀ ਹਾਈ ਕਮਾਂਡ ਨੇ ਟਿਕਟ ਦਿੱਤੀ ਔਰ ਮੈਨੂੰ ਬੁਰੀ ਤਰ੍ਹਾਂ ਹਰਾਉਣ ਵਾਸਤੇ ਕੰਮ ਕੀਤਾ ਗਿਆ। ਉਸ ਚੀਜ਼ ਨੂੰ ਹਾਈ ਕਮਾਂਡ ਅਗਰ ਮੁਖਾਲਫਤ ਨਹੀਂ ਮੰਨਦੀ ਤੇ ਫਿਰ ਮੇਰੀ ਵੀ ਕੋਈ ਮੁਖਾਲਫਤ ਨਹੀਂ। ਮੈਂ ਜਦੋਂ ਕਮੇਟੀ ਫਾਰਮ ਕੀਤੀ ਗਈ, ਨਰੇਸ਼ ਮਹਾਜਨ ਨੂੰ ਪ੍ਰਧਾਨ ਬਣਾਇਆ ਗਿਆ, ਉਸ ਤੋਂ ਬਾਅਦ ਮੈਂ ਪਾਰਟੀ ਨੂੰ ਹਰ ਇੱਕ ਫੋਰਮ ਤੇ, ਜੇ ਮੈਂ ਰਾਹੁਲ ਗਾਂਧੀ ਜੀ ਨੂੰ ਕਹਤਾ ਉਹ ਤੋਂ ਅੱਗੇ ਕੋਈ ਗੱਲ ਹੀ ਨਹੀਂ। ਰਾਹੁਲ ਗਾਂਧੀ ਜੀ ਨੂੰ ਸ਼ਰੇਆਮ ਹਾਜ਼ਰੀ, ਸਾਰੀ ਪੰਜਾਬ ਕਾਂਗਰਸ ਦੀ ਹਾਜ਼ਰੀ ਵਿੱਚ ਕਿਹਾ ਕਿ ਇਹ ਗਲਤ ਆ ਔਰ ਉਸ ਮੇਰੇ ਪਾਸ ਉਹ ਸਬੂਤ ਮੌਜੂਦ ਹੈ, ਉਹ ਵੀਡੀਓ ਮੌਜੂਦ ਹੈ YouTube ਤੇ, ਜਿਸ ਵਿੱਚ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਤੇਰੇ ਸੈਂਟੀਮੈਂਟਸ ਇਸ ਮਸਲੇ ਤੇ ਬਿਲਕੁਲ ਸਹੀ ਆ ਔਰ ਮੈਂ ਐਕਸ਼ਨ ਲਵਾਂਗਾ, ਔਰ ਉਹਨਾਂ ਨੇ ਐਕਸ਼ਨ ਲਿਆ ਵੀ ਹੈ। ਅੱਜ ਅਸ਼ਵਨੀ ਸੇਖੜੀ ਸੈਕਟਰੀ ਅਗਰ ਨਹੀਂ ਹੈ ਤੇ ਉਹ ਵਰਕਰਾਂ, ਇਹਨਾਂ ਵਰਕਰਾਂ ਦੀ ਨਾਰਾਜ਼ਗੀ ਕਰਕੇ ਹੀ ਆ, ਕਿਉਂਕਿ ਇਹਨਾਂ ਵਰਕਰਾਂ ਦੀ ਕਿਤੇ ਨਾ ਕਿਤੇ ਗੱਲ ਅਸੀਂ ਹਾਈ ਕਮਾਂਡ ਕੋਲ ਪਹੁੰਚਾਉਂਦੇ ਰਹੇ ਹਾਂ ਔਰ ਅਸ਼ਵਨੀ ਸੇਖੜੀ ਨੇ ਆਪਣਾ ਆਪ ਤੇ ਬਰਬਾਦ ਕੀਤਾ, ਨਾਲ ਸਾਡੀ ਬਟਾਲੇ ਕਾਂਗਰਸ ਦੀ ਸਾਰੀ ਕੈਡਰ ਨੂੰ ਵੀ ਬਰਬਾਦ ਕਰਤਾ। ਦੇਖੋ, ਲੋਕਾਂ ਨੂੰ ਆਸਰਾ ਜਿਹਦੇ ਨਾਲ ਲੋਕ ਹੋ ਜਾਣਗੇ ਉਹ ਹੀ ਆਸਰਾ। ਅਗਰ ਲੋਕਾਂ ਨੂੰ ਪਤਾ ਹੈ ਕੌਣ ਚੰਗਾ ਹੈ, ਕੌਣ ਮਾੜਾ ਹੈ, ਅਗਰ ਮਨਜੀਤ ਹੰਸਪਾਲ ਜਾਂ ਕੋਈ ਵੀ ABC leader ਅਗਰ ਗਲਤ ਕੰਮ ਕਰੇਗਾ ਤੇ ਲੋਕ ਉਹਨੂੰ ਨਸ਼ਰ ਕਰਨਗੇ, ਅਗਰ ਸਹੀ ਕੰਮ ਕਰੇਗਾ ਤੇ ਲੋਕ ਉਹਨੂੰ ਸ਼ਾਬਾਸ਼ ਦੇਣਗੇ। ਤੇ ਸਾਡੇ ਸ਼ਹਿਰ ਦੀ ਜਿੱਥੋਂ ਤੱਕ ਗੱਲ ਹੈ, ਮੇਰੀ ਲੋਕਾਂ ਨੂੰ, ਸਾਡੇ ਸ਼ਹਿਰ ਦੇ ਲੋਕਾਂ ਨੂੰ ਵੀ ਤੇ ਮੈਂ ਇੱਕ ਅਪੀਲ ਇਹੋ ਕਰਨੀ ਚਾਹੁੰਦਾ ਕਿ ਜਿੰਨਾ ਚਿਰ ਤੁਸੀਂ ਆਪਣੇ ਰਾਈਟ ਵਾਸਤੇ ਤੁਸੀਂ ਲੀਡਰਾਂ ਦੀ ਗੱਲ ਵਿੱਚ ਆਉਣਾ ਬੰਦ ਨਹੀਂ ਕਰੋਗੇ, ਆਪਣੇ ਰਾਈਟ ਵਾਸਤੇ ਖੜੇ ਹੋਣਾ ਨਹੀਂ ਕਿਸੇ ਦੇ ਨਾਲ ਸਿੱਖੋਗੇ ਜਾਂ ਕੋਈ ਪ੍ਰੋਟੈਸਟ ਕਰਨਾ ਨਹੀਂ ਸਿੱਖੋਗੇ, ਓਨਾ ਚਿਰ ਇੱਥੋਂ ਦੀ ਹਾਲਾਤ ਲੀਡਰਾਂ ਨੇ ਸੁਧਰਨ ਨਹੀਂ ਦੇਣੀ। ਕਿਉਂਕਿ ਇਹਨਾਂ ਨੂੰ ਅਗਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਫੰਡ ਲਿਆ ਕੇ ਸਾਡੇ ਸ਼ਹਿਰ ਦੀਆਂ ਸੜਕਾਂ ਔਰ ਸਾਡਾ ਸਾਰਾ ਸਟਰਕਚਰ ਠੀਕ ਕਰ ਦਿੰਦੇ, ਸਾਨੂੰ ਕੀ ਤਕਲੀਫ ਹੈ? ਸਾਡੇ ਮਿਨਿਸਟਰ ਨੇ, ਉਹ ਸਰਕਾਰ ਦੇ ਵਿੱਚ ਨੁਮਾਇੰਦੇ ਨੇ। ਇਸ ਕਰਕੇ ਆਪਾਂ ਅਗਰ ਉਹਨਾਂ ਦੇ ਅਗਾੜੀ ਵੀ ਰੁਕਾਵਟਾਂ ਪਾਵਾਂਗੇ ਤੇ ਫਿਰ ਅਸੀਂ ਸ਼ਹਿਰ ਦੇ ਮਿੱਤਰ ਤੇ ਨਾ ਹੋਏ।
ਫਿਰ ਆਪਾਂ ਕਿਸ ਤਰ੍ਹਾਂ ਸੁਧਾਰ ਸਕਦੇ, ਕਿਸ ਤਰ੍ਹਾਂ ਕਵਾਂਗੇ?
ਇਹ ਮੇਰੇ ਖਿਆਲ 'ਚ ਸੁਧਾਰ ਇਹੋ ਹੀ ਆ ਕਿ ਸਾਡੇ ਪਹਿਲੀ ਤੇ ਗੱਲ ਮੈਂ ਆਪਣੇ ਪਾਰਟੀ ਦੇ ਸੈਕੰਡ ਲਾਈਨ ਦੇ ਲੀਡਰਾਂ ਨੂੰ ਕਹਾਂਗਾ ਕਿ ਇੱਕ ਦੂਜੇ ਦੇ ਨਾਲ ਨਾਰਾਜ਼ਗੀ ਕੋਈ ਨਹੀਂ, ਅਸੀਂ ਕਿਸੇ ਨਾਲ ਕੋਈ ਵੰਡਣਾ ਨਹੀਂ, ਵੰਡਣਾ ਤੇ ਅਸੀਂ ਅਸ਼ਵਨੀ ਸੇਖੜੀ ਨਾਲ ਹੀ ਕੋਈ ਨਹੀਂ, ਸਿਰਫ ਵਿਚਾਰਾਂ ਦੀ ਜੰਗ ਹੈ, ਕੋਈ ਉਹਦੇ ਨਾਲ ਸਾਡਾ ਕੋਈ ਨਿੱਜੀ ਲੈਣਾ ਦੇਣਾ ਨਹੀਂ, ਕਿਉਂਕਿ ਉਹ ਵਿਚਾਰਾਂ ਦੇ ਉਲਟ ਚੱਲ ਰਿਹਾ ਪਾਰਟੀ ਦੇ। ਇਸ ਕਰਕੇ ਅਸੀਂ ਉਹਦੀ ਮੁਖਾਲਫਤ ਕਰਦੇ ਹਾਂ ਚਿੱਟੇ ਰੂਪ ਦੇ ਵਿੱਚ, ਕੋਈ ਲੁਕ ਛੁਪ ਕੇ ਵੀ ਨਹੀਂ ਕਰਦੇ। ਇਹੋ ਹੀ ਗੱਲ ਮੈਂ ਸੈਕੰਡ ਲਾਈਨ ਕਤਾਰ ਦੇ ਲੀਡਰਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਕੋਈ ਅਗਰ ਨਹੀਂ ਲੀਡਰ ਹੈ ਤਾਂ ਫਿਰ ਕੀ ਹੋਇਆ, ਤੁਸੀਂ ਹਜ਼ਾਰਾਂ ਲੋਕ ਹੋ, ਹਜ਼ਾਰਾਂ ਲੋਕ ਇਕੱਠੇ ਹੋ ਕੇ ਹੰਭਲਾ ਮਾਰੋ। ਤੁਸੀਂ ਜਿੱਥੇ ਵੀ ਕੋਈ ਲੀਡਰ, ਜਿੱਥੇ ਵੀ ਸਰਕਾਰ ਕੋਲ ਜਾਣਾ ਹੈ, ਵੱਡੇ ਡੈਲੀਗੇਸ਼ਨਾਂ ਦੇ ਰੂਪ ਦੇ ਵਿੱਚ ਬਟਾਲੇ ਵਾਸਤੇ ਜਾਓ ਔਰ ਜਾ ਕੇ ਸੇਵਾ ਭਾਵਨਾ ਨਾਲ ਜਾਓ। ਇਸ ਕਰਕੇ ਨਾ ਜਾਓ ਕਿ ਮੈਂ ਲੀਡਰ ਬਣਨਾ ਜਾਂ ਮੈਂ ਉਹਦੀ ਲੱਤ ਖਿੱਚ ਕੇ ਅੱਗੇ ਵਧਣਾ। ਜਦੋਂ ਇਹ ਕੰਮ ਸਾਡੇ ਸ਼ਹਿਰ ਦੇ ਲੋਕ ਔਰ ਸਾਡੇ ਲੀਡਰ ਜਿਹੜੀ ਪੋਲੀਟੀਕਲ ਲੋਕ ਜਿਹੜੇ ਛੱਡ ਦੇਣਗੇ, ਸ਼ਹਿਰ ਬਟਾਲਾ ਆਪਣੇ ਆਪ ਹੀ ਸੁਧਰ ਜਾਏਗਾ। ਔਰ ਅਸੀਂ ਤੇ ਉਹ ਅਗਰ ਅੱਜ ਮੈਂ ਅਸ਼ਵਨੀ ਸੇਖੜੀ ਨਾਲ ਜਾਂ ਕਿਸੇ ਲੀਡਰ ਨਾਲ ਸਮਝੌਤਾ ਕਰਨਾ, ਮੈਨੂੰ ਬੜੇ ਬੜੇ ਵੱਡੇ ਕੋਈ ਅਹੁਦੇ ਮਿਲ ਸਕਦੇ ਆ ਕਿ ਸ਼ਾਂਤੀ ਹੋ ਸਕਦੀ ਆ, ਪਰ ਮੈਂ ਤੇ ਆਪਣਾ ਅਸੂਲ ਛੱਡਣਾ ਨਹੀਂ ਚਾਹੁੰਦਾ। ਇਸ ਕਰਕੇ ਨਹੀਂ ਛੱਡਣਾ ਚਾਹੁੰਦਾ ਕਿਉਂਕਿ ਇਹਨਾਂ ਨੇ ਮਿਲ ਕੇ ਬੀਜੇਪੀ ਨੇ ਔਰ ਕਾਂਗਰਸ ਨੇ ਕੱਲ੍ਹ ਦੇ ਧਰਨੇ ਦੇ ਵਿੱਚ ਤੁਸੀਂ ਨੋਟ ਕਰੋ, ਅਸ਼ਵਨੀ ਸੇਖੜੀ ਦੇ ਨਾਲ ਕਾਂਗਰਸੀ ਤੇ ਬੰਦਾ ਕੋਈ ਹੈ ਨਹੀਂ। ਆਲੇ ਦੁਆਲੇ ਤੁਸੀਂ ਸਨੈਪਸ ਵੇਖੋ, ਆਲੇ ਦੁਆਲੇ ਬੀਜੇਪੀ ਦੇ ਉਹੀ ਬੰਦੇ ਨੇ ਜਿਹੜੇ ਕਾਂਗਰਸੀਆਂ ਨੂੰ ਕੁੱਟਦੇ ਰਹੇ, ਜਿਨ੍ਹਾਂ ਨੇ ਕਾਂਗਰਸੀਆਂ ਦੇ ਗਲਾਂ ਦੇ ਵਿੱਚ ਪਰਨੇ ਪਾ ਪਾ ਕੇ ਥਾਣਿਆਂ ਦੇ ਵਿੱਚ ਜਿਨ੍ਹਾਂ ਨੂੰ ਜਲੀਲ ਕੀਤਾ, ਉਹੀ ਲੋਕ ਅਸ਼ਵਨੀ ਸੇਖੜੀ ਦੇ ਆਲੇ ਦੁਆਲੇ ਬੈਠ ਕੇ ਜਿੰਦਾਬਾਦ ਮੁਰਦਾ ਕਰ ਰਹੇ ਆ। ਔਰ ਜਦੋਂ ਕਿਸੇ ਨੇ ਅਸ਼ਵਨੀ ਸੇਖੜੀ ਦੀ ਜਿੰਦਾਬਾਦ ਕੀਤੀ ਤਾਂ ਉਹਦੇ ਵਿੱਚੋਂ ਜਿਹੜਾ ਵਿਨੈ ਮਹਾਜਨ ਕਾਉਂਸਲਰ ਆ, ਉਸੇ ਵੇਲੇ ਉਹਨੂੰ ਤਕਲੀਫ ਹੋਈ ਕਿ ਇੱਥੇ ਕੋਈ ਨਾਅਰਾ ਨਾ ਮਾਰੋ, ਕਿਸੇ ਪਰਸਨਲੀ ਕਿਸੇ ਦਾ ਪਾਰਟੀ ਦਾ ਨਾਅਰਾ ਨਾ ਮਾਰੋ। ਇਸ ਕਰਕੇ ਬੀਜੇਪੀ ਨੂੰ ਤਾਂ ਇੰਨੀ ਤਕਲੀਫ ਹੈ ਕਿ ਉਹਨਾਂ ਦੇ ਸਾਹਮਣੇ ਅਸ਼ਵਨੀ ਸੇਖੜੀ ਦਾ ਨਾਅਰਾ ਜਾਂ ਕਾਂਗਰਸ ਪਾਰਟੀ ਦਾ ਨਾਅਰਾ ਵੀ ਨਾ ਵੱਜੇ, ਤਾਂ ਫਿਰ ਉਹ ਸ਼ਹਿਰ ਵਾਸਤੇ ਕਿਤਨਾ ਸੁਹਿਰਦ ਹੋ ਸਕਦੇ? ਮੈਂ ਇਹ ਗੱਲ ਅਸ਼ਵਨੀ ਸੇਖੜੀ ਕੋਲ ਪੁੱਛਣਾ ਚਾਹੁੰਦਾ ਕਿ ਤੁਹਾਡੇ ਕੋਲ ਕਿਉਂ ਨਹੀਂ ਕੱਲ੍ਹ ਕਿਉਂ ਨਹੀਂ 200 ਕਾਂਗਰਸੀ ਲੈ ਕੇ ਨਾਲ ਤੁਸੀਂ ਬੈਠੇ, ਕਿਉਂ ਬੀਜੇਪੀ ਵਾਲਿਆਂ ਨੂੰ ਨਾਲ ਲੈ ਕੇ ਬੈਠਣਾ ਪਿਆ? ਇਸ ਕਰਕੇ ਤੁਸੀਂ ਕਮਜ਼ੋਰ ਹੋ ਚੁੱਕੇ ਹੋ, ਲੋਕਾਂ ਨੇ ਤੁਹਾਨੂੰ ਨਕਾਰ ਦਿੱਤਾ ਹੈ। ਔਰ ਪਾਰਟੀ ਹਾਈ ਕਮਾਂਡ ਕੋਲ ਹੁਣ ਅਸੀਂ ਜਿਹੜੀ ਅਗਲੀ ਲੜਾਈ ਲੜਨ ਜਾ ਰਹੇ ਹਾਂ, ਉਹ ਇਹ ਲੜਨ ਜਾ ਰਹੇ ਹਾਂ ਕਿ ਅਗਰ ਇਹੋ ਜਿਹੇ ਨਕਾਰੇ ਹੋਏ ਲੀਡਰ ਨੂੰ ਜਾਂ ਉਹਦੇ ਪਰਿਵਾਰਕ ਕਿਸੇ ਵੀ ਮੈਂਬਰ ਨੂੰ ਅਗਰ ਸਾਡੀ ਪਾਰਟੀ ਕਾਂਗਰਸ ਪਾਰਟੀ ਨੇ ਕੋਈ ਨਜਾਇਜ਼ ਤੌਰ ਤੇ ਫਿਰ ਵੀ ਜਿਹਦੇ ਨਾਲ, ਕਿਉਂਕਿ ਸ਼ਹਿਰ ਵੀ ਨਹੀਂ ਹੈ, ਵੋਟਰ ਵੀ ਨਹੀਂ ਹੈ ਔਰ ਕਾਂਗਰਸ ਦਾ ਕੈਡਰ ਵੀ ਨਹੀਂ ਹੈ, ਉਹਨਾਂ ਨੂੰ ਅਗਰ ਕੋਈ ਸਿਆਸੀ ਤਾਕਤ ਦੇ ਕੇ ਤਗੜਾ ਕਰਨ ਦੀ ਕੋਸ਼ਿਸ਼ ਕੀਤੀ ਵਰਕਰਾਂ ਦੀ ਰਾਏ ਦੇ ਉਲਟ ਜਾਂ ਸਾਡੀ ਰਾਏ ਦੇ ਉਲਟ, ਤਾਂ ਫਿਰ ਅਸੀਂ ਨੇੜੇ ਭਵਿੱਖ ਵਿੱਚ ਬਹੁਤ ਜ਼ਿਆਦਾ ਵਿਰੋਧ ਕਰਾਂਗੇ।